ਮਹਾਰਾਣਾ ਪ੍ਰਤਾਪ ਇੱਕ ਵਾਰੀ ਜੰਗਲ ਦੇ ਵਿੱਚ ਬੈਠਾ ਲੁਕਿਆ ਹੋਇਆ ਤੇ ਕੋਈ ਮਰਾਸੀ ਆ ਗਿਆ ਉੱਥੇ, ਤੇ ਆ ਕੇ ਮਹਾਰਾਣੇ ਪ੍ਰਤਾਪ ਨੂੰ ਦੁਆ ਸਲਾਮ ਕੀਤੀ। ਦੁਆ ਸਲਾਮ ਕੀਤੀ ਮਹਾਰਾਣੇ ਪ੍ਰਤਾਪ ਨੂੰ, ਤੇ ਮਹਾਰਾਣਾ ਪ੍ਰਤਾਪ ਕਹਿੰਦਾ ਕਿ ਤੇਰੇ ਲਈ, ਤੈਨੂੰ ਦੇਣ ਲਈ ਮੇਰੇ ਕੋਲ ਅੱਜ ਕੁਝ ਨਹੀਂ। ਉਹ ਕਹਿੰਦਾ ਜੀ ਸਾਰੀ ਜ਼ਿੰਦਗੀ ਤੁਹਾਡੇ ਘਰ ਦਾ ਖਾਧਾ, ਕੋਈ ਨਹੀਂ, ਅੱਜ ਮਾੜਾ ਸਮਾਂ ਆ ਗਿਆ ਤੇ ਕੋਈ ਗੱਲ ਨਹੀਂ, ਪਰ ਕਹਿੰਦਾ ਮੇਰੇ ਕੋਲ ਇੱਕ ਕੀਮਤੀ ਚੀਜ਼ ਹੈ, ਮੈਂ ਤੈਨੂੰ ਦਿੰਨਾ, ਵੇਖੀਂ ਇਹਨੂੰ ਲਾਜ ਨਾ ਲੱਗਣ ਦੇਈਂ। ਕਹਿੰਦਾ ਜੀ ਦੇ ਦਿਓ। ਉਹਨੇ ਸਿਰ ਤੋਂ ਪੱਗ ਲਾਹ ਕੇ ਦਿੱਤੀ, ਫਟੀ ਹੋਈ ਸੀ, ਲੁਕ ਕੇ ਰਹਿ ਰਿਹਾ ਸੀ, ਪਰ ਪੱਗ ਤੇ ਪੱਗ ਹੀ ਹੈ ਨਾ ਆਖਰ। ਲਾਹ ਕੇ ਦਿੱਤੀ, ਉਹ ਪੱਗ ਲੈ ਕੇ ਘਰੇ ਆ ਗਿਆ ਆਪਣੇ। ਘਰ ਵਾਲੀ ਕਹਿੰਦੀ ਵੀ ਇਹ ਕੀ ਚੁੱਕ ਲਿਆਏ ਹੋ, ਇਹ ਤਾਂ ਫਟੀ ਹੋਈ ਹੈ। ਕਹਿੰਦਾ ਇਹ ਫਟੀ ਨਹੀਂ ਹੈ, ਇਹ ਮਹਾਰਾਣੇ ਪ੍ਰਤਾਪ ਦੀ ਪੱਗ ਆ। ਕਹਿੰਦਾ ਉਹਦੀ ਪੱਗ ਆ। ਕਹਿੰਦੀ ਵੀ ਇਹਦਾ ਕੀ ਮੁੱਲ ਆ? ਕਹਿੰਦਾ ਇਹਦਾ ਬੜਾ ਮੁੱਲ ਹੈ, ਜਦੋਂ ਮੈਂ ਜਾ ਕੇ ਬਾਦਸ਼ਾਹ ਨੂੰ ਦੱਸਾਂਗਾ ਨਾ ਕਿ ਮਹਾਰਾਣਾ ਪ੍ਰਤਾਪ ਜਿਹੜਾ ਬਾਗੀ ਜਿਹਨੂੰ ਲੱਭਦਾ ਫਿਰਦਾ ਉਹਦੀ ਪੱਗ ਆ, ਤੇ ਫਲਾਣੀ ਥਾਂ ਬੈਠਾ ਉਹਨੂੰ ਫੜ ਲਓ, ਮੈਨੂੰ ਇਨਾਮ ਮਿਲੂਗਾ। ਸਵੇਰ ਹੋਈ, ਪੱਗ ਬੰਨ੍ਹ ਕੇ ਤੁਰ ਪਿਆ, ਰਾਜੇ ਦੇ ਮਹਿਲ ਦੇ ਵਿੱਚ ਗਿਆ। ਹੁਣ ਜਾ ਕੇ ਉੱਥੇ ਗੱਲ ਚੇਤਾ ਆ ਗਈ ਮਹਾਰਾਣੇ ਪ੍ਰਤਾਪ ਦੀ ਵੀ ਵੇਖੀਂ ਇਹ ਪੱਗ ਨੂੰ ਲਾਜ ਨਾ ਲਾ ਦੇਈਂ। ਤੇ ਉਹ ਸਲਾਮ ਕਰਨੀ ਪੈਣੀ ਸੀ, ਰਾਜੇ ਨੂੰ ਸਲਾਮ ਕਰਨੀ ਪੈਣੀ ਸੀ ਉੱਥੇ। ਤੇ ਜਦੋਂ ਮਹਾਰਾਣੇ ਪ੍ਰਤਾਪ ਦੇ ਦਰਬਾਰ, ਮਹਾਰਾਣੇ ਦੀ ਪੱਗ ਬੰਨ੍ਹ ਕੇ ਉਹ ਮਰਾਸੀ ਗਿਆ ਨਾ ਅੰਦਰ, ਉਹਨੇ ਕੀ ਕੀਤਾ ਵੀ ਪੱਗ ਲਾਹ ਲਈ, ਹੱਥ ਦੇ ਨਾਲ ਉੱਚੀ ਪੱਗ ਫੜ ਲਈ ਐਂ, ਤੇ ਆਪਣਾ ਸਿਰ ਝੁਕਾ ਕੇ ਸਲਾਮ ਕਰਕੇ ਫੇਰ ਪੱਗ ਸਿਰ ਤੇ ਰੱਖ ਲਈ। ਰਾਜਾ ਕਹਿੰਦਾ ਵੀ ਇਹ ਕਿਹੜਾ ਨਵਾਂ ਤਰੀਕਾ ਸਿੱਖ ਆਇਆ ਤੂੰ, ਵੀ ਤੂੰ ਪੱਗ ਫੜ ਕੇ ਉੱਚੀ ਕਰ ਲਈ ਆ, ਸਲਾਮ ਕਰਤੀ। ਉਹ ਕਹਿੰਦਾ ਜੀ ਮੈਂ ਝੁਕ ਸਕਦਾ, ਇਹ ਪੱਗ ਨਹੀਂ ਝੁਕ ਸਕਦੀ। ਇਹ ਪੱਗ ਮਹਾਰਾਣੇ ਪ੍ਰਤਾਪ ਦੀ ਆ, ਮੈਂ ਤੇ ਰੋਜ਼ ਤੁਹਾਡੇ ਦਰ ਤੇ ਝੁਕਣਾ, ਪਰ ਉਹਨੇ ਮੈਨੂੰ ਕਿਹਾ ਸੀ ਵੀ ਇਹ ਪੱਗ ਨੂੰ ਲਾਜ ਨਾ ਲੱਗਣ ਦੇਈਂ। ਕਹਿੰਦਾ ਫਿਰ ਹੁਣ ਦੱਸ ਦੇ। ਕਹਿੰਦਾ ਹੁਣ ਭਾਵੇਂ ਪੁੱਠੀ ਖੱਲ ਲਾਹ ਦੇ, ਹੁਣ ਨਹੀਂ ਦੱਸਦਾ। ਕਹਿੰਦਾ ਅਣਖ ਕਿਹਨੇ ਦਿੱਤੀ? ਕਹਿੰਦਾ ਇਹ ਪੱਗ ਨੇ ਦਿੱਤੀ। ਕੁਝ ਘੜੀਆਂ ਸਿਰ ਤੇ ਪੱਗ ਬੰਨ੍ਹ ਕੇ ਜੇ ਉਹ ਮਰਾਸੀ ਸ਼ਹਾਦਤ ਪਾ ਸਕਦਾ, ਤੇ ਸਾਡੇ ਲੋਕਾਂ ਨੂੰ ਕੀ ਹੋ ਗਿਆ? ਸਾਨੂੰ ਪੱਗ ਦਾ ਮੁੱਲ ਨਹੀਂ ਪਤਾ? ਗੁਰੂ ਗੋਬਿੰਦ ਸਿੰਘ ਦੀ ਦਿੱਤੀ ਪੱਗ ਆ, ਸਾਹਿਬਜ਼ਾਦਿਆਂ ਦੀ ਦਿੱਤੀ ਪੱਗ ਆ। ਤੁਸੀਂ ਵੋਟਾਂ ਦੇ ਦਿਨਾਂ 'ਚ ਪੱਗਾਂ ਬੰਨ੍ਹ ਕੇ ਸ਼ਰਾਬਾਂ ਪੀਂਦੇ ਹੋ, ਸ਼ਰਾਬਾਂ ਵੰਡਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ? ਕੋਈ ਲੀਡਰ ਆਉਂਦਾ ਆ, ਮੋਨਾ ਘੋਨਾ, ਉਹਦੇ ਸਿਰ ਤੇ ਪੱਗ ਰੱਖ ਦਿੰਦੇ ਹੋ, ਉਹ ਵੀ ਟੋਪੀ ਵਾਂਗ ਲਾਹ ਕੇ ਸੁੱਟ ਦਿੰਦਾ। ਤੁਹਾਨੂੰ ਦੁੱਖ ਨਹੀਂ ਲੱਗਦਾ? ਇਹ ਪੱਗ ਕਿਹਦੀ ਹੈ? ਕਿਹਨੇ ਦਿੱਤੀ ਹੈ ਦਸਤਾਰ? ਇਹ ਦਸਤਾਰ ਸਾਹਿਬਜ਼ਾਦਿਆਂ ਦੀਆਂ ਆਂਦਰਾਂ ਦਾ ਤਾਣਾ ਤੇ ਪੇਟਾ ਪਾ ਕੇ ਬਣੀ ਹੈ। ਇਹ ਕੱਪੜਾ ਨਹੀਂ ਹੈ, ਇਹ ਤਾਣਾ ਪੇਟਾ ਆ, ਉਹਨਾਂ ਦੀਆਂ ਆਂਦਰਾਂ ਦਾ ਬਣਿਆ ਹੋਇਆ।